ਜਦੋਂ ਮਾਂ ਮੇਰੀ ਮੈਥੋਂ ਦੂਰ ਹੋਈ, ਮੇਰੀ ਰੂਹ ਸੀ ਚੂਰੋ ਚੂਰ ਹੋਈ। ਨਾ ਪਿਆਰ ਮਿਲੇ ਮਾਂ ਵਰਗਾ, ਨਾ ਪਿਆਰ ਮਿਲੇ ਮਾਂ ਵਰਗਾ, ਇਹ ਠੰਡੀਆਂ ਛਾਵਾਂ ਹੁੰਦੀਆਂ ਨੇ। ਲੱਖ ਹੋਵਣ ਚਾਚੀਆਂ ਤਾਈਆਂ, ਮਾਵਾਂ ਮਾਵਾਂ ਹੁੰਦੀਆਂ ਨੇ।
ਲਵ ਜੀ, ਹੋਇਆ ਕੀ ਹੈ ਤੁਹਾਡੇ ਮਾਤਾ ਪਿਤਾ ਜੀ ਨੂੰ? ਮੈਂ ਦੇਖ ਰਿਹਾ ਤੁਸੀਂ ਅੱਜ ਵਰਿਆਨੇ ਦੇ ਵਿੱਚ ਹੀ ਜਿਹੜੀਆਂ ਆਪਣੇ ਮਾਤਾ ਪਿਤਾ ਦੀਆਂ ਫੋਟੋਆਂ ਲੈ ਕੇ ਤੁਰੇ ਫਿਰਦੇ ਨਜ਼ਰ ਆ ਰਹੇ ਹੋ।
ਮੰਮੀ ਜੀ ਦੇ ਉੱਪਰ ਮਕਾਨ ਡਿੱਗਾ ਸੀ। ਮਕਾਨ ਡਿੱਗਣ ਤੋਂ ਬਾਅਦ ਸਾਰਿਆਂ ਨੂੰ ਪਤਾ, ਜਿਹੜਾ ਇਨਸਾਨ ਜਿਹੜਾ ਮਾਂ ਪਿਓ ਤੋਂ ਬਿਨਾਂ ਬੱਚਾ ਜਿਹੜਾ ਟੁੱਟ ਜਾਂਦਾ। ਤਾਂ ਅੱਜ ਮੈਂ ਪੂਰੀ ਤਰ੍ਹਾਂ ਟੁੱਟ ਗਿਆ। ਰੋਟੀ ਤੋਂ ਮੈਂ ਬੇਕਾਰ ਹੋਇਆ ਵਾਂ। ਨਾ ਮੈਨੂੰ ਕਦੀ ਮਾਂ ਦੇ ਹੱਥਾਂ ਦੀ ਰੋਟੀ ਨਹੀਂ ਜਿਹੜੀ ਮੈਂ ਖਾ ਸਕਦਾ ਹੁਣ, ਜਿਹੜੀ ਕਿ ਮੈਨੂੰ ਅੱਜ ਕਦੀ ਰੋਟੀ ਵੀ ਨਹੀਂ ਜਿਹੜੀ ਨਸੀਬ ਹੁੰਦੀ ਮਾਂ ਦੇ ਹੱਥਾਂ ਦੀ। ਅੱਜ ਵੀ ਮੈਂ ਯਾਦ ਕਰ ਕਰਕੇ ਉਹਨਾਂ ਨੂੰ ਜਿਹੜਾ ਕਿ ਆਪਣਾ ਮਨ ਭਰ ਆਉਂਦਾ।
ਮਾਂ ਦੇ ਜਾਣ ਤੋਂ ਬਾਅਦ ਹੀ ਪਿਤਾ ਵੀ ਜਹਾਨੋਂ ਤੁਰ ਗਿਆ, ਤਾਂ ਬੰਦਾ ਹੋਰ ਟੁੱਟ ਜਾਂਦਾ ਹੈ। ਤਾਂ ਕੀ ਬੀਤੀ ਉਸ ਵੇਲੇ?
ਮੈਂ ਕਿਸੇ ਕੰਮ ਕਰ ਰਿਹਾ ਸੀ ਕਿਸੇ ਦੇ ਘਰੇ, ਮੈਂ ਸਫਾਈ ਕਰ ਰਿਹਾ, ਪੋਚੇ ਮਾਰਦਾ ਕਿਸੇ ਦੇ ਘਰੇ ਮੈਂ, ਤੇ ਉੱਥੇ ਮੈਨੂੰ ਉਹਨਾਂ, ਮੇਰੇ ਭਰਾ ਸੀ ਛੋਟਾ, ਵੱਡਾ ਸੀ ਮੇਰੇ ਤੋਂ, ਉਹਨਾਂ ਮੈਨੂੰ ਫੋਨ ਕੀਤਾ ਵੀ ਇਸ ਤਰ੍ਹਾਂ ਇਸ ਤਰ੍ਹਾਂ ਜਿਹੜੇ ਡੈਡੀ ਦੀ ਤੇ ਡੈਥ ਹੋ ਗਈ ਜੇ, ਤੇ ਮੇਰੇ ਪੈਰਾਂ ਹੇਠਾਂ ਜ਼ਮੀਨ ਨਿਕਲ ਗਈ ਤੇ ਮੈਂ ਉੱਥੇ ਹੀ ਡਿੱਗ ਪਿਆ। ਮੈਂ ਕਿਹਾ, ਮਾਲਕਾ, ਤੂੰ ਮੇਰੇ ਨਾਲ ਕੀ ਕੀਤਾ? ਮੇਰੀ ਮਾਂ ਤੇ ਖੋਈ ਖੋਈ, ਮੇਰਾ ਤੂੰ ਪਿਓ ਵੀ ਲੈ ਗਿਆ। ਸਿਆਣੇ ਕਹਿੰਦੇ, ਜੋ ਵੱਡੇ ਕਿਸੇ ਦੇ ਸਿਰ ਤੇ ਹੁੰਦੇ, ਉਹਨਾਂ ਤੱਕ ਹੀ ਕਿਸੇ ਨੂੰ ਪੁੱਛ ਪੜਤਾਲ ਜਿਹੜੀ ਕਿ ਹੁੰਦੀ ਹੈ, ਉਹਨਾਂ ਤੱਕ ਹੀ ਲੋਕੀ ਪੁੱਛਦੇ ਆ। ਬਾਅਦ ਚ ਤੂੰ ਕੌਣ ਤੇ ਮੈਂ ਕੌਣ। ਅੱਜ ਤੱਕ ਮੈਨੂੰ ਕਿਸੇ ਨੇ ਨਾ ਪੁੱਛਿਆ ਨਹੀਂ, ਨਾ ਕਦੀ ਫੋਨ ਕਰਕੇ ਕਦੀ ਪੁੱਛਿਆ ਵੀ ਹਾਂ ਹੈਗਾ ਜਾਂ ਤੂੰ ਨਹੀਂ ਦੁਨੀਆ ਤੇ।
ਰੋਟੀ ਵੀ ਆਪ ਬਣਾਉਣੀ ਪੈਂਦੀ ਹੈ, ਲੀੜੇ ਵੀ ਆਪ ਧੋਣੇ ਪੈਂਦੇ ਨੇ, ਮੀਂਹ ਆ ਜਾਂਦਾ ਤੇ ਪਾਣੀ ਝੱਟਣਾ ਵੀ ਪੈਂਦਾ ਆਪ ਹੀ। ਤਾਂ ਕਿੰਨੇ ਕੁ ਬੁਰੇ ਹਾਲਾਤ ਨੇ ਹੁੰਦੇ?
ਵੀ ਇੰਨੇ ਹਾਲਾਤ ਬੁਰੇ ਆ, ਮੈਂ ਬਿਆਨ ਨਹੀਂ ਕਰ ਸਕਦਾ। ਜਿੱਥੇ ਮੈਂ ਰਹਿੰਦਾ, ਬਹੁਤ ਹੀ ਜ਼ਿਆਦਾ ਉੱਥੇ ਪਾਣੀ ਜ਼ਿਆਦਾ ਆ ਜਾਂਦਾ। ਕਿਸੇ ਮੌਕੇ ਤੇ ਪਾਣੀ ਦੇ ਵਿੱਚੋਂ ਦੀ ਜਿਹੜਾ ਕਿ ਮੈਨੂੰ ਲੰਘਣਾ ਪੈਂਦਾ, ਮੇਰੇ ਜਾਂਦਿਆਂ ਨੂੰ ਕੱਪੜੇ ਭਿੱਜੇ ਹੁੰਦੇ ਆ। ਨਾ ਮੈਂ ਉੱਥੇ ਰੋਟੀ ਬਣਾਉਣ ਜੋਗਾ ਹੁੰਦਾ, ਨਾ ਕੁਛ। ਕਿਸੇ ਮੌਕੇ ਤੇ ਇਹੋ ਹੁੰਦਾ ਵਾ ਵੀ ਮੈਂ ਪਾਣੀ ਪੀ ਕੇ ਜਿਹੜੀ ਕਿ ਰਾਤ ਗੁਜ਼ਾਰਦਾ।
NATION POST ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਗਿੱਲ ਲਾਲੀ। ਦੋਸਤੋ, ਅੱਜ ਉਸ ਨੌਜਵਾਨ ਨੂੰ ਮਿਲਾਉਣ ਜਾ ਰਹੇ ਹਾਂ ਜਿਸ ਦੀ ਆਵਾਜ਼ ਬਹੁਤ ਹੀ ਮਿੱਠੀ ਤੇ ਸੁਰੀਲੀ ਹੈ, ਪਰ ਹਾਲਾਤ ਜਿਹੜੇ ਨੇ ਬਦ ਤੋਂ ਬਦਤਰ ਨੇ। ਜੰਡਿਆਲੇ ਦਾ ਰਹਿਣ ਵਾਲਾ ਇਹ ਨੌਜਵਾਨ ਜਿਹੜਾ ਹੈ ਝੌਂਪੜੀ ਦੇ ਵਿੱਚ ਰਹਿ ਰਿਹਾ ਹੈ ਅਤੇ ਮਾਂ-ਬਾਪ ਦੀ ਜਿਹੜੀ ਹੈ ਮੌਤ ਹੋ ਰਹੀ ਹੈ ਤੇ ਮਾਂ-ਬਾਪ ਦੀ ਮੌਤ ਤੋਂ ਬਾਅਦ ਉਸ ਦੇ ਵਿਛੋੜੇ ਦੇ ਵਿੱਚ ਹੀ ਵਰਾਨੇ ਦੇ ਵਿੱਚ ਆਪਣੇ ਮਾਂ-ਬਾਪ ਦੀਆਂ ਤਸਵੀਰਾਂ ਹੱਥ ਦੇ ਵਿੱਚ ਲੈ ਕੇ ਮਾਂ-ਬਾਪ ਨੂੰ ਯਾਦ ਕਰਦਾ ਹੋਇਆ ਨਜ਼ਰ ਆ ਰਿਹਾ ਹੈ। ਪਰ ਹਾਲਾਤ ਇੰਨੇ ਕੁ ਬੁਰੇ ਨੇ ਕਿ ਝੌਂਪੜੀ ਦੇ ਵਿੱਚ ਰਹਿਣਾ ਪੈ ਰਿਹਾ ਹੈ। ਮਾਤਾ ਦੀ ਮੌਤ ਹੋ ਜਾਂਦੀ ਹੈ 2008 ਦੇ ਵਿੱਚ ਤੇ 10 ਸਾਲ ਬਾਅਦ ਹੀ ਜਿਹੜੇ ਪਿਤਾ ਜੀ ਦੀ ਮੌਤ ਵੀ ਹੋ ਜਾਂਦੀ ਹੈ। ਤਾਂ ਲਵ ਜੰਡਿਆਲੇ ਦੇ ਹਾਲਾਤ ਜਿਹੜੇ ਨੇ ਬਦ ਤੋਂ ਬਦਤਰ ਨੇ। ਤਾਂ ਰੱਬ ਦੀ ਮਿਹਰ ਇਹੋ ਜਿਹੀ ਹੈ ਇਸ ਵੀਰ ਤੇ ਕਿ ਆਵਾਜ਼ ਬਹੁਤ ਸੁਰੀਲੀ ਤੇ ਮਿੱਠੀ ਹੈ, ਸਰਸਵਤੀ ਮਾਤਾ ਜ਼ੁਬਾਨ ਦੇ ਉੱਪਰ ਵਿਰਾਜਮਾਨ ਹੈ। ਤਾਂ ਲਵ ਨਾਲ ਗੱਲਬਾਤ ਵੀ ਕਰਾਂਗੇ, ਲਵ ਦੀ ਇਹ ਦਰਦ ਭਰੀ ਦਾਸਤਾਨ ਵੀ ਸੁਣਦੇ ਹਾਂ। ਲਵ ਜੀ, ਹੋਇਆ ਕੀ ਹੈ ਤੁਹਾਡੇ ਮਾਤਾ ਪਿਤਾ ਜੀ ਨੂੰ? ਮੈਂ ਦੇਖ ਰਿਹਾ ਤੁਸੀਂ ਅੱਜ ਵਰਿਆਨੇ ਦੇ ਵਿੱਚ ਹੀ ਜਿਹੜੀਆਂ ਆਪਣੇ ਮਾਤਾ ਪਿਤਾ ਦੀਆਂ ਫੋਟੋਆਂ ਲੈ ਕੇ ਤੁਰੇ ਫਿਰਦੇ ਨਜ਼ਰ ਆ ਰਹੇ ਹੋ। ਕੀ ਹੋਇਆ ਸੀ ਮਾਂ?
ਮੰਮੀ ਜੀ ਦੇ ਉੱਪਰ ਮਕਾਨ ਡਿੱਗਾ ਸੀ। ਮਕਾਨ ਡਿੱਗਣ ਤੋਂ ਬਾਅਦ ਸਾਰਿਆਂ ਨੂੰ ਪਤਾ, ਜਿਹੜਾ ਇਨਸਾਨ ਜਿਹੜਾ ਮਾਂ ਪਿਓ ਤੋਂ ਬਿਨਾਂ ਬੱਚਾ ਜਿਹੜਾ ਟੁੱਟ ਜਾਂਦਾ। ਤਾਂ ਅੱਜ ਮੈਂ ਪੂਰੀ ਤਰ੍ਹਾਂ ਟੁੱਟ ਗਿਆ, ਜਿਹਨੂੰ ਕਹਿੰਦੇ ਅੰਦਰੋਂ ਵੀ ਮੇਰੇ ਕੋਲ ਬੋਲਣ ਵਾਸਤੇ ਕੋਈ ਸ਼ਬਦ ਨਹੀਂ ਹੈਗੇ, ਵੀ ਇੰਨਾ ਮੇਰਾ ਰੋਟੀ ਤੋਂ ਮੈਂ ਬੇਕਾਰ ਹੋਇਆ ਵਾਂ। ਨਾ ਮੈਨੂੰ ਕਦੀ ਮਾਂ ਦੇ ਹੱਥਾਂ ਦੀ ਰੋਟੀ ਨਹੀਂ ਜਿਹੜੀ ਮੈਂ ਖਾ ਸਕਦਾ ਹੁਣ, ਜਿਹੜੀ ਕਿ ਮੈਨੂੰ ਅੱਜ ਕਦੀ ਰੋਟੀ ਵੀ ਨਹੀਂ ਜਿਹੜੀ ਨਸੀਬ ਹੁੰਦੀ ਮਾਂ ਦੇ ਹੱਥਾਂ ਦੀ। ਅੱਜ ਵੀ ਮੈਂ ਯਾਦ ਕਰ ਕਰਕੇ ਉਹਨਾਂ ਨੂੰ ਜਿਹੜਾ ਕਿ ਆਪਣਾ ਮਨ ਭਰ ਆਉਂਦਾ ਮੇਰਾ, ਜਦੋਂ ਮੈਂ ਬੋਲਦਾ ਕੁਛ ਵੀ।
ਤਾਂ ਜ਼ਰੂਰ ਜੀ, ਮਾਂ-ਬਾਪ ਜਿਨ੍ਹਾਂ ਦੇ ਸਿਰ ਤੇ ਨਹੀਂ ਹੁੰਦੇ ਨੇ, ਜਹਾਨੋਂ ਤੁਰ ਜਾਂਦੇ ਨੇ, ਉਸ ਦਾ ਦਰਦ ਉਹ ਬੱਚਿਆਂ ਨੂੰ ਪਤਾ ਹੁੰਦਾ ਹੈ। ਅਸੀਂ ਜੀਂਦੇ ਜੀ ਤਾਂ ਮਾਂ-ਬਾਪ ਨੂੰ ਸੰਭਾਲਦੇ ਨਹੀਂ ਆ, ਪਰ ਉਹਨਾਂ ਦੇ ਜਾਣ ਤੋਂ ਬਾਅਦ ਕੀ ਹਾਲਾਤ ਬਣ ਜਾਂਦੇ ਨੇ, ਲਵ ਜੰਡਿਆਲੇ ਤੋਂ ਬਿਹਤਰ ਨਹੀਂ ਜਾਣ ਪਾਏਗਾ ਕੋਈ। ਟੁੱਟ ਜਾਂਦਾ ਬੰਦਾ ਜਦੋਂ ਆਪਣੇ ਵੀ ਦੂਰ ਹੋ ਜਾਂਦੇ ਨੇ। ਮਾਂ-ਬਾਪ ਜਿੰਦਾ ਹੁੰਦੇ ਨੇ ਤਾਂ ਸਹਾਰੇ ਹੀ ਸਹਾਰਾ ਬਣ ਜਾਂਦੇ ਨੇ, ਪਰ ਜਦੋਂ ਮਾਂ-ਬਾਪ ਦੀ ਮੌਤ ਹੋ ਜਾਂਦੀ ਹੈ ਤਾਂ ਰਿਸ਼ਤੇਦਾਰ, ਭੈਣ ਭਰਾ ਵੀ ਸਾਥ ਛੱਡ ਜਾਂਦੇ ਨੇ। ਤਾਂ ਲਵ ਜੰਡਿਆਲੇ ਦੀ ਆਵਾਜ਼ ਪਹਿਲਾਂ ਸੁਣਦੇ ਹਾਂ, ਉਸ ਤੋਂ ਬਾਅਦ ਇਹਨਾਂ ਦੀ ਦਰਦ ਭਰੀ ਦਾਸਤਾਨ ਤੇ ਵੀ ਚੱਲਾਂਗੇ। ਲਵ ਜੀ, ਸੁਣਾਉਣਾ ਕੀ ਚਾਹੁੰਦੇ ਹੋ ਮਾਂ ਦੀ ਯਾਦ ਦੇ ਵਿੱਚ? ਮਾਂ ਨਾਲ ਇੰਨਾ ਪਿਆਰ ਹੈ, ਫੋਟੋ ਹੱਥ ਦੇ ਵਿੱਚ ਫੜੀ ਹੈ, ਕੀ ਸੁਣਾਉਂਗੇ?
ਹਾਂ, ਜੇ ਸੂਰਜ ਦੀਆਂ ਕਿਰਨਾਂ ਨਾਲ ਠੰਡ ਪੈ ਜੇ, ਤਾਂ ਠੰਡੀਆਂ ਛਾਵਾਂ ਨੂੰ ਕੌਣ ਪੁੱਛੇ? ਹਵਾ ਵਿੱਚ ਹੀ ਜੇ ਉੱਡ ਕੇ ਜਾ ਹੋਵੇ, ਤਾਂ ਬਣੀਆਂ ਰਾਵਾਂ ਨੂੰ ਕੌਣ ਪੁੱਛੇ? ਜੇ ਚਿੜੀਆਂ ਦੇਣ ਸੁਨੇਹੇ, ਤਾਂ ਕਾਵਾਂ ਨੂੰ ਕੌਣ ਪੁੱਛੇ? ਜੇ ਮਾਸੀਆਂ ਬਣ ਜਾਣ ਮਾਵਾਂ, ਤਾਂ ਮਾਵਾਂ ਨੂੰ ਕੌਣ ਪੁੱਛੇ? ਜਦੋਂ ਮਾਂ ਮੇਰੀ ਮੈਥੋਂ ਦੂਰ ਹੋਈ, ਮੇਰੀ ਰੂਹ ਸੀ ਚੂਰੋ ਚੂਰ ਹੋਈ। ਨਾ ਪਿਆਰ ਮਿਲੇ ਮਾਂ ਵਰਗਾ, ਨਾ ਪਿਆਰ ਮਿਲੇ ਮਾਂ ਵਰਗਾ, ਇਹ ਠੰਡੀਆਂ ਛਾਵਾਂ ਹੁੰਦੀਆਂ ਨੇ। ਲੱਖ ਹੋਵਣ ਚਾਚੀਆਂ ਤਾਈਆਂ, ਮਾਵਾਂ ਮਾਵਾਂ ਹੁੰਦੀਆਂ ਨੇ। ਹੋ ਲੱਖ ਹੋਵਣ ਚਾਚੀਆਂ ਤਾਈਆਂ, ਮਾਵਾਂ ਮਾਵਾਂ ਹੁੰਦੀਆਂ ਨੇ, ਮਾਵਾਂ ਮਾਵਾਂ ਹੁੰਦੀਆਂ ਨੇ, ਮਾਵਾਂ ਮਾਵਾਂ ਹੁੰਦੀਆਂ ਨੇ।
ਸਹੀ ਹੈ ਜੀ, ਚਾਚੀਆਂ ਤਾਈਆਂ ਜੇ ਮਾਵਾਂ ਬਣ ਜਾਣ ਤਾਂ ਮਾਵਾਂ ਦੀ ਲੋੜ ਹੀ ਨਾ ਪਵੇ। ਤਾਂ ਲਵ ਜੰਡਿਆਲਾ ਜੀ, ਮੈਨੂੰ ਇਹ ਦੱਸੋ, ਜਦੋਂ ਮਾਤਾ ਜੀ ਦੀ ਮੌਤ ਹੋਈ ਤੁਹਾਡੀ, ਪਿਤਾ ਦੀ ਮੌਤ ਤੋਂ ਬਾਅਦ ਚਾਚੇ ਤਾਏ, ਮਾਮੇ ਮਾਮੀਆਂ, ਭੈਣ ਭਰਾਵਾਂ ਨੇ ਸਾਥ ਦਿੱਤਾ ਜਾਂ ਨਹੀਂ ਦਿੱਤਾ?
ਕਿਉਂਕਿ ਸਿਆਣੇ ਕਹਿੰਦੇ, ਜੋ ਵੱਡੇ ਕਿਸੇ ਦੇ ਸਿਰ 'ਤੇ ਹੁੰਦੇ, ਉਹਨਾਂ ਤੱਕ ਹੀ ਕਿਸੇ ਨੂੰ ਪੁੱਛ ਪੜਤਾਲ ਜਿਹੜੀ ਕਿ ਹੁੰਦੀ ਹੈ, ਉਹਨਾਂ ਤੱਕ ਹੀ ਲੋਕੀ ਪੁੱਛਦੇ ਆ। ਬਾਅਦ 'ਚ ਤੂੰ ਕੌਣ ਤੇ ਮੈਂ ਕੌਣ। ਅੱਜ ਤੱਕ ਮੈਨੂੰ ਕਿਸੇ ਨੇ ਨਾ ਪੁੱਛਿਆ ਨਹੀਂ, ਨਾ ਕਦੀ ਫੋਨ ਕਰਕੇ ਕਦੀ ਪੁੱਛਿਆ ਵੀ ਹਾਂ ਹੈਗਾ ਜਾਂ ਤੂੰ ਨਹੀਂ ਦੁਨੀਆ 'ਤੇ। ਨਾ ਕੋਈ ਅੱਜ ਕੋਈ ਰਿਸ਼ਤੇਦਾਰ ਕਹਿਣ ਕਦੀ ਮੈਨੂੰ ਫੋਨ ਤੱਕ ਨਹੀਂ ਕਰਦਾ ਕੋਈ, ਕੋਈ ਪੁੱਛਦਾ ਨਹੀਂ।
ਤੇ ਲਵ, ਮੈਨੂੰ ਇਹ ਦੱਸੋ, ਹੁਣ ਹਾਲਾਤ ਇਹੋ ਜਿਹੇ ਬਣੇ ਨੇ, ਮੈਂ ਦੇਖ ਰਿਹਾ ਬਹੁਤ ਮਾੜੇ ਹਾਲਾਤਾਂ ਦੇ ਵਿੱਚ ਰਹਿ ਰਹੇ ਹੋ, ਤਾਂ ਕਿਵੇਂ ਹੈ ਜਦ ਹੁਣ ਰੋਟੀ ਕਿਸੇ ਵੇਲੇ ਬਣਾ ਲੈਂਦੇ ਹੋ, ਜੇ ਨਹੀਂ ਟਾਈਮ ਮਿਲਦਾ ਤਾਂ ਨਹੀਂ ਬਣਾਉਂਦੇ। ਜਦੋਂ ਮਾਂ ਜਿੰਦੀ ਸੀ ਉਦੋਂ ਰੋਟੀ ਆਉਂਦਿਆਂ ਨੂੰ ਮਿਲ ਜਾਂਦੀ ਸੀ, ਤਾਂ ਕਿੰਨੀ ਕੁ ਯਾਦ ਆਉਂਦੀ ਹੈ ਉਸ ਰੋਟੀ ਦੀ, ਉਸ ਮਾਂ ਦੀ?
ਉਸ ਬਹੁਤ ਹੀ ਯਾਦ ਆਉਂਦੀ ਕਿ ਜਦੋਂ ਮੇਰੀ ਮੰਮੀ ਜੀ ਨੇ ਰੋਟੀ ਬਣਾਉਣੀ ਜਾਂ ਸਾਗ ਬਣਾਉਣਾ, ਮੈਂ ਉਹਨਾਂ ਦੇ ਨਾਲ ਖੁਦ ਆਪ ਕੰਮ ਨਾਲ ਕਰਾਉਣਾ, ਵੀ ਉਹਨਾਂ ਦੇ ਜਿਹੜੇ ਪਿਆਰੇ ਪਿਆਰੇ ਹੱਥਾਂ 'ਚ ਜਿਹੜੀ ਰੋਟੀ ਖਾਂਦਾ ਸੀ ਉਹਨਾਂ ਨੇ, ਵੀ ਇੱਕ ਸਿਆਣੇ ਕਹਿੰਦੇ ਮਾਂ ਦੇ ਹੱਥਾਂ 'ਚ ਜਿਹੜੀ ਕਿ ਬਹੁਤ ਹੀ ਆਸ਼ੀਰਵਾਦ ਹੁੰਦਾ, ਦੁਆਵਾਂ ਹੁੰਦੀਆਂ ਉਹਨਾਂ ਦੇ ਹੱਥਾਂ 'ਚ, ਹੈ ਨਾ। ਅਤੇ ਮੈਨੂੰ ਅੱਜ ਪਤਾ ਵੀ ਅੱਜ ਬਹੁਤ ਔਖਾ ਹੋ ਗਿਆ ਮੇਰੇ ਵਾਸਤੇ, ਮੈਂ ਜਿਸ ਤਰ੍ਹਾਂ ਕਿ ਇੱਕਦਮ ਟੁੱਟ ਗਿਆ ਜਿਸ ਤਰ੍ਹਾਂ।
ਤੇ ਲਵ, ਮੈਨੂੰ ਇਹ ਦੱਸੋ, ਇਹ ਜਿੱਥੇ ਤੁਸੀਂ ਰਹਿ ਰਹੇ ਹੋ ਤੁਹਾਡਾ ਸੁਪਨਿਆਂ ਦਾ ਮਹਿਲ ਹੈ, ਰਹਿਣ ਬਸੇਰਾ ਹੈ ਤੁਹਾਡਾ, ਕਿਵੇਂ ਰਹਿੰਦੇ ਹੋ, ਰੋਜੀ ਰੋਟੀ ਕਿਵੇਂ ਚੱਲ ਰਹੀ ਹੁਣ ਤੁਹਾਡੀ?
ਪਹਿਲੀ ਗੱਲ ਜਿੱਥੇ ਮੈਂ ਰਹਿ ਰਿਹਾ ਉੱਥੇ ਬਹੁਤ ਹੀ ਜ਼ਿਆਦਾ ਜਦੋਂ ਬਾਰਿਸ਼ ਆਉਂਦੀ ਬਹੁਤ ਜ਼ਿਆਦਾ ਪਾਣੀ ਆ ਜਾਂਦਾ ਔਰ ਮੇਰੇ ਕੱਪੜਿਆਂ ਤੱਕ ਜਿਹੜਾ ਕਿ ਗਿੱਲੇ ਹੋ ਜਾਂਦਾ ਆ, ਵੀ ਬਹੁਤ ਹੀ ਜ਼ਿਆਦਾ ਬੁਰਾ ਹਾਲ ਹੈ। ਕਿਸੇ ਮੌਕੇ 'ਤੇ ਬਾਰਿਸ਼ ਨਾਲ ਜਿਹੜਾ ਕਿ ਪਾਣੀ ਸਮੈਲ ਜਿਹੜੇ ਕੱਪੜੇ ਮਾਰਨ ਲੱਗ ਪੈਂਦੇ ਆ।
ਤਾਂ ਲਵ, ਸਾਰਿਆਂ ਨੇ ਸਾਥ ਨਹੀਂ ਦਿੱਤਾ, ਰੱਬ ਨਾਲ ਨਾਰਾਜ਼ਗੀ ਹੁੰਦੀ ਹੈ ਕਿ ਰੱਬਾ ਜੇ ਮਾਂ ਬਾਪ ਨਹੀਂ ਰਹੇ, ਰਹਿਣ ਬਸੇਰਾ ਵੀ ਇਹੋ ਜਿਹਾ ਕਿ ਪਾਣੀ ਭਰ ਜਾਂਦਾ, ਮੀਂਹ ਆਉਂਦਾ, ਹਨੇਰੀ ਆਉਂਦੀ ਹੈ ਤਾਂ ਡਰ ਰਹਿੰਦਾ ਜਿਸ ਵੇਲੇ ਵੀ ਕਿ ਪਾਣੀ ਭਰ ਜਾਣਾ, ਸਮੁੰਦਰ ਬਣ ਜਾਂਦਾ, ਜਿਉਂ ਝੌਂਪੜੀ ਦੇ ਵਿੱਚ ਰਹਿ ਰਹੇ ਹੋ, ਰੱਬ ਨਾਲ ਨਾਰਾਜ਼ਗੀ ਹੁੰਦੀ ਹੈ?
ਰੱਬ ਨਾਲ ਤਾਂ ਹੁੰਦੀ ਹੈ, ਕਿਉਂਕਿ ਅਗਰ ਮਾਂ ਪਿਓ ਬੰਦੇ ਦੇ ਸਿਰ 'ਤੇ ਹੋਵੇ ਤਾਂ ਬੱਚੇ ਨੂੰ ਇਹ ਹਾਲਾਤ ਨਹੀਂ ਵੇਖਣੇ ਪੈਂਦੇ, ਕਿਉਂਕਿ ਮਾਂ ਪਿਓ ਨੂੰ ਪਤਾ ਹੁੰਦਾ ਵੀ ਹਾਂ ਮੈਂ ਬੱਚੇ ਨੂੰ ਆਪਣੇ ਨੂੰ ਕਿਸ ਤਰ੍ਹਾਂ ਰੱਖਿਆ, ਕਿਸ ਤਰ੍ਹਾਂ ਰੱਖਣਾ।
ਤਾਂ ਮੈਨੂੰ ਲਵ ਇਹ ਦੱਸੋ, ਆਵਾਜ਼ ਰੱਬ ਨੇ ਵਧੀਆ ਦਿੱਤੀ ਹੈ, ਜਦੋਂ ਮਾਂ-ਬਾਪ ਦੀਆਂ ਫੋਟੋਆਂ ਦੇਖਦੇ ਹੋ, ਹੁਣ ਵੀ ਮੈਂ ਦੇਖ ਰਿਹਾ ਤੁਸੀਂ ਵਰਾਂਡੇ ਦੇ ਵਿੱਚ ਚੱਲ ਕੇ ਆ ਰਹੇ ਹੋ ਤਾਂ ਕੋਈ ਨਾ ਕੋਈ ਤੁਸੀਂ ਮੂੰਹ ਦੇ ਵਿੱਚੋਂ ਚੁਣਚੁਣਾਉਂਦੇ ਰਹਿੰਦੇ ਹੋ, ਕਿਹੜਾ ਗੀਤ ਹੈ ਜਿਹੜਾ ਮਾਤਾ ਵਾਸਤੇ ਤੁਸੀਂ ਆਪਣੀ ਮਾਂ ਵਾਸਤੇ ਯਾਦ ਕਰਦੇ ਹੋ?
ਹਾਂ, ਮੈਂ ਕਿਵੇਂ ਭੁਲਾਵਾਂ ਪਿਆਰ ਤੇਰਾ, ਹੋ ਤੇਰੀ ਮਮਤਾ ਅਤੇ ਦੁਲਾਰ ਤੇਰਾ। ਹੋ ਮੈਂ ਕਿਵੇਂ ਭੁਲਾਵਾਂ ਪਿਆਰ ਤੇਰਾ, ਹੋ ਤੇਰੀ ਮਮਤਾ ਅਤੇ ਦੁਲਾਰ ਤੇਰਾ। ਖੁਦ ਝੱਲਦੀ ਰਹੀ ਤੱਤੀਆਂ ਹਵਾਵਾਂ, ਮੈਨੂੰ ਕਰਕੇ ਠੰਡੜੀ ਛਾਂ। ਹਰ ਜਨਮ ਦੇਣ ਨਹੀਂ ਦੇ ਸਕਦਾ ਮੈਂ ਤੇਰੇ ਅਹਿਸਾਨਾਂ ਦਾ ਮਾਣ, ਜੋ ਖੁਸ਼ੀਆਂ ਨਾਲ ਲਿਆਉਂਦੀ ਏ ਤੇਰੇ ਲਈ ਮੈਂ ਉਹ ਰੁੱਤ ਹੋਵਾਂ। ਹਰ ਜਨਮ ਬਣੇ ਤੂੰ ਮਾਂ ਮੇਰੀ, ਹਰ ਜਨਮ ਮੈਂ ਤੇਰਾ ਪੁੱਤ ਹੋਵਾਂ। ਅੱਜ ਜੋ ਵੀ ਹਾਂ ਮੈਂ ਜੱਗ ਉੱਤੇ, ਅੱਜ ਜੋ ਵੀ ਹਾਂ ਮੈਂ ਜੱਗ ਉੱਤੇ, ਇੱਕ ਤੇਰੇ ਕਰਕੇ ਹਾਂ। ਹਰ ਜਨਮ ਦੇਣ ਨਹੀਂ ਦੇ ਸਕਦਾ ਮੈਂ ਤੇਰੇ ਅਹਿਸਾਨਾਂ ਦਾ ਮਾਣ।
ਤਾਂ ਜ਼ਰੂਰ 2008 ਦੇ ਵਿੱਚ ਲਵ ਦੇ ਮਾਂ ਦੀ ਮੌਤ ਤੋਂ ਬਾਅਦ 2018 ਦੇ ਵਿੱਚ ਹੀ ਪਿਤਾ ਜੀ ਦੀ ਮੌਤ ਹੋ ਗਈ। ਤਾਂ ਲਵ, ਮਾਂ ਦੇ ਜਾਣ ਤੋਂ ਬਾਅਦ ਹੀ ਪਿਤਾ ਵੀ ਜਹਾਨੋਂ ਤੁਰ ਗਿਆ, ਤਾਂ ਬੰਦਾ ਹੋਰ ਟੁੱਟ ਜਾਂਦਾ ਹੈ। ਤਾਂ ਕੀ ਬੀਤੀ ਉਸ ਵੇਲੇ? ਕਿਉਂਕਿ ਬੜੀਆਂ ਚੀਜ਼ਾਂ ਹੁੰਦੀਆਂ ਨੇ ਜਿਹੜੇ ਮਾਂ-ਬਾਪ ਤੋਂ ਮਿਲ ਜਾਂਦੀਆਂ ਨੇ ਸਾਨੂੰ। ਕਿਸੇ ਵੇਲੇ ਬਾਹਰ ਜਾਣਾ ਜਾਂ ਰੋਟੀ ਵੀ ਨਹੀਂ ਬਣਾ ਪਾਉਂਦਾ ਤਾਂ ਮਾਂ-ਬਾਪ ਰੋਟੀ ਬਣਾ ਦਿੰਦਾ ਹੈ। ਤਾਂ ਕੀ ਬੀਤੀ ਜਦੋਂ ਪਿਤਾ ਜੀ ਦੀ ਮੌਤ ਹੋਈ ਹੈ, 10 ਸਾਲ ਦਾ ਦੇਰੀ ਬਾਅਦ ਹੀ ਜਿਹੜੇ ਪਿਤਾ ਜੀ ਦੀ ਮੌਤ?
ਮੈਂ ਕਿਸੇ ਕੰਮ ਕਰ ਰਿਹਾ ਸੀ ਕਿਸੇ ਦੇ ਘਰੇ, ਮੈਂ ਸਫਾਈ ਕਰ ਰਿਹਾ, ਪੋਚੇ ਮਾਰਦਾ ਕਿਸੇ ਦੇ ਘਰੇ ਮੈਂ, ਅਤੇ ਉੱਥੇ ਮੈਨੂੰ ਨਾ ਮੇਰੇ ਭਰਾ ਸੀ ਛੋਟਾ, ਵੱਡਾ ਸੀ ਮੇਰੇ ਤੋਂ, ਉਹਨਾਂ ਮੈਨੂੰ ਫੋਨ ਕੀਤਾ ਵੀ ਇਸ ਤਰ੍ਹਾਂ ਇਸ ਤਰ੍ਹਾਂ ਜਿਹੜੇ ਡੈਡੀ ਦੀ ਤੇ ਡੈਥ ਹੋ ਗਈ ਜੀ, ਅਤੇ ਮੇਰੇ ਪੈਰਾਂ ਹੇਠਾਂ ਜ਼ਮੀਨ ਨਿਕਲ ਗਈ ਅਤੇ ਮੈਂ ਉੱਥੇ ਹੀ ਡਿੱਗ ਪਿਆ। ਮੈਂ ਕਿਹਾ, ਮਾਲਕਾ, ਤੂੰ ਮੇਰੇ ਨਾਲ ਕੀ ਕੀਤਾ? ਮੇਰੀ ਮਾਂ ਤੇ ਖੋਈ ਖੋਈ ਮੇਰਾ ਤੂੰ ਪਿਓ ਵੀ ਲੈ ਗਿਆ।
ਤਾਂ ਲਵ, ਤੁਹਾਡੇ ਪਰਿਵਾਰ ਦੇ ਵਿੱਚ ਤੁਹਾਡੇ ਭੈਣ ਭਰਾ, ਕੋਈ ਭੈਣ ਜਾਂ ਭਰਾ, ਉਹ ਵੀ ਤੁਹਾਡੇ ਨਾਲ ਰਹਿੰਦੇ ਨੇ? ਕਿੰਨੇ ਮੈਂਬਰ ਨੇ ਹੁਣ ਤੱਕ?
ਮੇਰਾ ਬ੍ਰਦਰ ਰਹਿੰਦਾ, ਭਰਾ ਭਰਜਾਈ ਆ, ਬਾਕੀ ਉਹ ਆਪਣਾ ਅਲੱਗ ਰਹਿੰਦੇ, ਮੈਂ ਆਪਣਾ ਅਲੱਗ ਰਹਿੰਦਾ।
ਪਹਿਲਾਂ ਮੈਨੂੰ ਇਹ ਦੱਸੋ, ਹਾਲਾਤ ਤਾਂ ਬਦ ਤੋਂ ਬਦਤਰ ਨੇ, ਕਿਸੇ ਨੇ ਬਾਂਹ ਵੀ ਨਹੀਂ ਫੜੀ, ਜਿਵੇਂ ਤੁਸੀਂ ਦੱਸ ਰਹੇ ਹੋ, ਰਿਸ਼ਤੇਦਾਰ ਭੈਣ ਭਰਾ ਵੀ ਓਨਾ ਚਿਰ ਸੀ ਜਿੰਨਾ ਚਿਰ ਮਾਂ ਬਾਪ ਸੀ। ਤਾਂ ਹੁਣ ਟਾਈਮ ਪਾਸ ਕਿਵੇਂ ਚੱਲ ਰਿਹਾ? ਕੀ ਸੋਚਿਆ? ਇਹ ਜਿਹੜੀ ਆਵਾਜ਼ ਹੈ ਤੁਹਾਡੀ, ਉਸਤਾਦ ਧਾਰਿਆ ਤੁਸੀਂ ਕਿਸੇ ਨੂੰ ਜਾਂ ਤੁਹਾਡੇ ਪਿਤਾ ਜੀ ਦੇ ਵਿੱਚ ਇਹ ਹੁਨਰ ਸੀ ਜਾਂ ਕਿਵੇਂ ਹੈ? ਇਹ ਪੁਸ਼ਤੈਨੀ ਚੱਲਦਾ ਆ ਰਿਹਾ ਜਾਂ ਸਿਰਫ ਤੁਹਾਡੇ 'ਚ ਹੀ ਹੁਨਰ ਹੈ?
ਨਹੀਂ, ਬਸ ਮੇਰੇ 'ਚ ਹੈਗਾ ਸੀ ਇਹ ਗਾਉਣ ਦਾ ਸ਼ੌਂਕ ਸੀ ਜਿਹੜਾ ਮੇਰੇ 'ਚ ਸੀ, ਤੇ ਔਰ ਮੈਂ ਹੀ ਇਸ ਚੀਜ਼ ਨੂੰ ਮੈਂ ਜਿਹੜਾ ਕਿ ਮੈਂ ਮੰਮੀ ਵੀ ਇਹੋ ਚਾਹੁੰਦੇ ਵੀ ਨਹੀਂ, ਵੱਡਾ ਹੋ ਕੇ ਸਿੰਗਰ ਹੀ ਬਣੇ ਇਹ। ਫਿਰ ਮੈਂ ਉਸ ਤੋਂ ਫਿਰ ਸਟਾਰਟਿੰਗ ਜਿਹੜੀ ਕਿ ਕੀਤੀ ਸੀ ਵੀ ਨਹੀਂ, ਮੈਂ ਕਲਾਕਾਰ ਹੀ ਬਣਨਾ, ਕਿਉਂਕਿ ਜਿਹਨੀ ਮਾਂ ਨੇ ਇੰਨੇ ਉਹਨੂੰ ਆਪਣੀ ਕੁੱਖ 'ਚ ਇੰਨੀਆਂ ਦਰਦਾਂ ਝੱਲੀਆਂ, ਉਹਨੂੰ ਰੱਖ ਕੇ ਇੰਨੇ ਸਾਡੇ ਉਸ ਦਿਨ ਮੁਸੀਬਤਾਂ ਝੱਲੀਆਂ, ਤਾਂ ਅਸੀਂ ਕੀ ਆਹ ਗੱਲ ਮਾਂ ਵਾਸਤੇ ਇੱਕ ਅਸੀਂ ਉਹਦਾ ਹੁਕਮ ਨਹੀਂ ਮੰਨ ਸਕਦੇ?
ਤਾਂ ਹੋਰ ਕੀ ਸੁਣਾਓਗੇ ਲਵ ਜੀ, ਕਿਉਂਕਿ ਜਿਹੜੀ ਦਾਸਤਾਨ ਹੈ ਤੁਹਾਡੀ ਦਰਦਾਂ ਨਾਲ ਭਰੀ ਪਈ ਹੈ, ਕੀ ਸੁਣਾਉਣਾ ਚਾਹੁੰਦੇ ਹੋ? ਅਸੀਂ ਤੁਹਾਡਾ ਦਰਦ ਤਾਂ ਨਹੀਂ ਵੰਡਾ ਸਕਦੇ, ਪਰ ਸਾਡੇ ਸਰੋਤਿਆਂ ਨੂੰ, ਰੱਬ ਜਿਹੇ ਸਰੋਤਿਆਂ ਨੂੰ ਕੀ ਸੁਣਾਓਗੇ?
ਹੋਰ ਜਿਹੜਾ ਮੇਰਾ ਸੌਂਗ ਹੈ, ਕਿਉਂਕਿ ਇਹ ਆਪਾਂ ਲਾਉਣ ਨੂੰ ਮਾਂ 'ਤੇ ਵੀ ਲੱਗ ਜਾਂਦਾ, ਭੈਣ 'ਤੇ ਵੀ ਲੱਗ ਜਾਂਦਾ, ਭਰਾ 'ਤੇ ਵੀ ਲੱਗ ਜਾਂਦਾ, ਜਿਸ ਤਰ੍ਹਾਂ ਕੋਈ ਸੋਚਦਾ ਹੈ ਨਾ। ਤੇ ਮੈਂ ਇੱਕ ਸੌਂਗ ਜਿਹੜਾ ਆਪਣਾ ਸੁਣਾਵਾਂਗਾ। ਅੱਖੀਆਂ ਤਰਸ ਗਈਆਂ
ਸਾਵਨ ਚੜ੍ਹ ਆਇਆ ਵੇ, ਛਾਤੀ ਉੱਤੇ ਕਾਂ ਵੀ ਬੋਲ ਰਿਹਾ ਪਰ ਤੂੰ ਨਾ ਆਇਆ ਵੇ। ਹੋ ਜਿੱਧਰ ਜਾਵਾਂ ਤੈਨੂੰ ਪਾਵਾਂ, ਜਿੱਧਰ ਜਾਵਾਂ ਤੈਨੂੰ ਪਾਵਾਂ, ਬਹਿ ਗਈਆਂ ਥੱਕ ਹਾਰ। ਮੁੜ ਆ ਚੰਨਾ ਵੇ, ਘਰ ਆ ਚੰਨਾ, ਤੇਰਾ ਕਰਦੀ ਹਾਂ ਇੰਤਜ਼ਾਰ। ਮੁੜ ਆ ਚੰਨਾ ਵੇ, ਘਰ ਆ ਚੰਨਾ। ਨੈਣੀਂ ਸੁਰਮਾ ਟਿਕਦਾ ਨਾ, ਹੰਝੂਆਂ ਨੇ ਮੀਂਹ ਬਰਸਾਇਆ ਵੇ। ਜਿਹਦਾ ਨਾ ਕੋਈ ਦਾਰੂ ਏ ਜਿਹੜਾ ਰੋਗ ਹਿਜਰ ਨੂੰ ਲਾਇਆ ਵੇ। ਹੋ ਜਿੰਦ ਕੁਰਲਾਉਂਦੀ ਵਿਰਣੇ ਪਾਉਂਦੀ, ਹੋ ਜਿੰਦ ਕੁਰਲਾਉਂਦੀ ਵਿਰਣੇ ਪਾਉਂਦੀ, ਕਰਦੀ ਹਾਂ ਮੈਂ ਪਿਆਰ। ਮੁੜ ਆ ਚੰਨਾ ਵੇ, ਘਰ ਆ ਚੰਨਾ, ਲਵ ਦਾ ਕਰਦੀ ਹਾਂ ਇੰਤਜ਼ਾਰ। ਮੁੜ ਆ ਚੰਨਾ ਵੇ, ਘਰ ਆ ਚੰਨਾ।
ਤਾਂ ਲਵ, ਬਹੁਤਿਆਂ ਦੇ ਮਾਂ-ਬਾਪ ਜਿਨ੍ਹਾਂ ਦੇ ਹੁੰਦੇ ਨੇ, ਉਹ ਉਹਨਾਂ ਦੇ ਜਿੰਦੇ ਜੀ ਤਾਂ ਉਹਨਾਂ ਨੂੰ ਸੰਭਾਲਦੇ ਨਹੀਂ ਹੈ, ਤਾਂ ਜਦੋਂ ਜਹਾਨੋਂ ਤੁਰ ਜਾਂਦੇ ਨੇ ਉਦੋਂ ਬਹੁਤ ਪਿਆਰ ਜਤਾਉਂਦੇ ਨੇ। ਤਾਂ ਬਹੁਤਿਆਂ ਨੂੰ ਤਾਂ ਇਹ ਵੀ ਨਹੀਂ ਪਤਾ ਹੋਣਾ ਕਿ ਮਾਂ-ਬਾਪ ਦਾ ਵਿਛੋੜਾ ਕੀ ਹੁੰਦਾ ਹੈ। ਜਿਨ੍ਹਾਂ ਦੇ ਬੀਤਦੀ ਉਹੀ ਜਾਣਦੇ ਆ। ਤੁਹਾਡੇ ਮਾਤਾ ਪਿਤਾ ਨਹੀਂ ਹੈ, ਤੁਹਾਡੇ ਤੋਂ ਬਿਹਤਰ ਕੋਈ ਨਹੀਂ ਜਾਣ ਪਾਏਗਾ ਇਸ ਚੀਜ਼ ਨੂੰ। ਤਾਂ ਕੀ ਅਪੀਲ ਲਾਉਣੀ ਚਾਹੁੰਦੇ ਹੋ ਜਿਹੜੇ ਆਪਣੇ ਮਾਂ-ਬਾਪ ਨੂੰ ਨਹੀਂ ਸੰਭਾਲਦੇ?
ਮੈਂ ਇਹੀ ਕਹਿੰਦਾ, ਕਿਉਂਕਿ ਇਨਸਾਨ ਨੂੰ ਪਹਿਲਾਂ ਆਪਣੇ ਮਾਂ ਪਿਓ ਨੂੰ ਬੰਦਾ ਬਹੁਤ ਕੁਛ ਬੋਲਦਾ ਹੈ, ਕਿਉਂਕਿ ਜਿਨ੍ਹਾਂ ਨੇ ਸਾਨੂੰ ਇੰਨੇ ਦੁੱਖਾਂ ਵਿੱਚ ਪਾਲਿਆ ਹੁੰਦਾ, ਸਾਡੀ ਸੇਵਾ ਕੀਤੀ ਹੁੰਦੀ ਹੈ, ਜਦੋਂ ਉਹਨਾਂ ਦੀ ਵਾਰੀ ਹੁੰਦੀ ਬੁਢਾਪਾ, ਜਦੋਂ ਬੁਢਾਪਾ ਉਹਨਾਂ ਦੇ ਮਾਂ ਪਿਓ 'ਤੇ ਆਪਣੇ 'ਤੇ ਆਉਂਦਾ ਵਾ, ਉਦੋਂ ਆਪਾਂ ਕੀ ਕਰਦੇ ਹਾਂ? ਆਪਾਂ ਮਾਂ ਪਿਓ ਨੂੰ ਤਾਨੇ ਮਿਹਣੇ ਮਾਰਦੇ, ਜਾਂ ਮੰਨ ਲਓ ਆਪਣਾ ਦਰਦ ਜਾਂ ਕੋਈ ਉਹਨਾਂ ਨੂੰ ਕੋਈ ਪ੍ਰੋਬਲਮ ਪੈ ਗਈ ਸਰੀਰ ਦੇ ਕਾਰਨ ਜਾਂ ਕਿਸ ਤਰ੍ਹਾਂ, ਕਿਸੇ ਮੌਕੇ 'ਤੇ ਇਹੋ ਹੁੰਦਾ ਵੀ ਆਪਣਾ ਬੱਚਾ ਜਿਹੜਾ ਕਿ ਮਾਂ ਪਿਓ ਨੂੰ ਪਾਣੀ ਤੱਕ ਨਹੀਂ ਪਿਆਉਂਦਾ, ਕਿਉਂਕਿ ਸਾਨੂੰ ਮਾਂ ਪਿਓ ਦੀ ਕਦਰ ਕਰਨੀ ਚਾਹੀਦੀ ਹੈ। ਔਰ ਬੰਦੇ ਨੂੰ ਪਤਾ, ਇਨਸਾਨ ਨੂੰ ਪਤਾ ਹੋਣਾ ਚਾਹੀਦਾ ਵੀ ਮਾਂ ਪਿਓ ਚੀਜ਼ ਕੀ। ਅੱਜ ਮੈਨੂੰ ਕੋਲ ਨਹੀਂ ਹੈਗਾ, ਅੱਜ ਮੈਨੂੰ ਪਤਾ ਹੈ, ਕਿਉਂਕਿ ਮੈਂ ਆਪਣੇ ਮਾਂ ਪਿਓ ਨਾਲ ਰਹਿ ਕੇ ਵੇਖਿਆ। ਆਪਣੇ ਮਾਂ, ਜਿੰਨੀ ਮੇਰੀ ਮਾਂ ਨੇ ਮੈਨੂੰ ਸਿੱਖਿਆ ਦਿੱਤੀ, ਮੈਂ ਉਹ ਲਈ।
ਤਾਂ ਜ਼ਰੂਰ ਜੀ, ਲਵ ਜੰਡਿਆਲਾ ਜਿਹੜਾ ਕਿ ਬਦ ਤੋਂ ਬਦਤਰ ਹਾਲਾਤਾਂ ਦੇ ਵਿੱਚ ਰਹਿ ਰਿਹਾ ਹੈ, ਆਵਾਜ਼ ਬਹੁਤ ਸੁਰੀਲੀ ਤੇ ਮਿੱਠੀ ਹੈ, ਹਾਲਾਤ ਸਾਥ ਨਹੀਂ ਦੇ ਰਹੇ, ਨਸੀਬ ਸਾਥ ਨਹੀਂ ਦੇ ਰਹੇ, ਤੁਹਾਡੀਆਂ ਦੁਆਵਾਂ ਦੀ, ਤੁਹਾਡੀਆਂ ਅਸੀਸਾਂ ਦੀ ਲੋੜ ਹੈ। ਤਾਂ ਲਵ ਜੰਡਿਆਲੇ ਦਾ ਸੁਪਨਾ ਉਸ ਦੀ ਮਾਂ ਦਾ ਸੁਪਨਾ ਹੈ, ਕਿਉਂਕਿ ਮਾਂ ਨੇ ਸੁਪਨਾ ਸਜਾਇਆ ਸੀ ਕਿ ਲਵ ਦੀ ਜਿੰਨੀ ਪਿਆਰੀ ਆਵਾਜ਼ ਹੈ, ਉਸ ਨੂੰ ਵਧੀਆ ਇੱਕ ਗਾਇਕ ਬਣਦਾ ਹੋਏ ਨਜ਼ਰ ਆਉਣਾ ਚਾਹੀਦਾ। ਪਰ ਮਾਂ ਤਾਂ ਜਹਾਨੋਂ ਤੁਰ ਗਈ, ਪਿਤਾ ਵੀ ਜਹਾਨੋਂ ਤੁਰ ਗਏ ਨੇ, ਪਰ ਲਵ ਜੰਡਿਆਲੇ ਦੇ ਸੁਪਨੇ ਨੂੰ ਬੂਰ ਪਾਉਣਾ ਤੁਸੀਂ।
ਜੇ ਕਿਸੇ ਦਾਨੀ ਸੱਜਣ ਜਾਂ ਰੱਬ ਜਿਹੇ ਫਰਿਸ਼ਤੇ ਦੇ ਲਵ ਦੀ ਆਵਾਜ਼ ਪਸੰਦ ਆਉਂਦੀ ਜਾਂ ਲਵ ਦੇ ਵਿੱਚ ਹੁਨਰ ਨਜ਼ਰ ਆਉਂਦਾ ਹੈ, ਤਾਂ ਜ਼ਰੂਰ ਇਸ ਨੂੰ ਥੋੜ੍ਹਾ ਬਹੁਤ ਚਾਂਸ ਮਿਲਣਾ ਚਾਹੀਦਾ, ਜਿਸ ਨਾਲ ਇਹਦੇ ਸੁਪਨੇ ਵੀ ਪੂਰੇ ਹੋਣ। ਤਾਂ ਲਵ, ਮੈਨੂੰ ਜਾਂਦਿਆਂ ਜਾਂਦੇ ਇਹ ਦੱਸੋ, ਇਹ ਹਾਲਾਤਾਂ ਦੇ ਵਿੱਚ ਰਹਿ ਰਹੇ ਹੋ ਤੁਸੀਂ, ਕਿਵੇਂ ਹੁਣ ਰੋਟੀ ਵੀ ਆਪ ਬਣਾਉਣੀ ਪੈਂਦੀ ਹੈ, ਲੀੜੇ ਵੀ ਆਪ ਧੋਣੇ ਪੈਂਦੇ ਨੇ, ਮੀਂਹ ਆ ਜਾਂਦਾ ਤੇ ਪਾਣੀ ਝੱਟਣਾ ਵੀ ਪੈਂਦਾ ਆਪ ਹੀ, ਤਾਂ ਕਿੰਨੇ ਕੁ ਬੁਰੇ ਹਾਲਾਤ ਨੇ ਹੁੰਦੇ?
ਹਾਲਾਤ ਮੈਂ ਦੱਸ ਨਹੀਂ ਸਕਦਾ, ਵੀਡੀਓ ਕਾਫੀ ਲੋਕਾਂ ਨੇ ਵੇਖੀ ਹੋਣੀ ਹੈ ਵੀ ਇੰਨੇ ਹਾਲਾਤ ਬੁਰੇ ਆ, ਮੈਂ ਬਿਆਨ ਨਹੀਂ ਕਰ ਸਕਦਾ। ਜਿੱਥੇ ਮੈਂ ਰਹਿੰਦਾ ਬਹੁਤ ਹੀ ਜ਼ਿਆਦਾ ਉੱਥੇ ਪਾਣੀ ਜ਼ਿਆਦਾ ਆ ਜਾਂਦਾ। ਕਿਸੇ ਮੌਕੇ 'ਤੇ ਪਾਣੀ ਦੇ ਵਿੱਚੋਂ ਦੀ ਜਿਹੜਾ ਕਿ ਮੈਨੂੰ ਲੰਘਣਾ ਪੈਂਦਾ, ਮੇਰੇ ਜਾਂਦਿਆਂ ਨੂੰ ਕੱਪੜੇ ਭਿੱਜੇ ਹੁੰਦੇ ਆ, ਨਾ ਮੈਂ ਉੱਥੇ ਰੋਟੀ ਬਣਾਉਣ ਜੋਗਾ ਹੁੰਦਾ ਨਾ ਕੁਛ। ਕਿਸੇ ਮੌਕੇ 'ਤੇ ਇਹੋ ਹੁੰਦਾ ਵਾ ਵੀ ਮੈਂ ਪਾਣੀ ਪੀ ਕੇ ਜਿਹੜੀ ਕਿ ਰਾਤ ਗੁਜ਼ਾਰਦਾ।
ਤਾਂ ਲਵ, ਜਿਹੜੇ ਰੱਬ ਜਿਹੇ ਸਰੋਤੇ ਨੇ, ਪਤਾ ਨਹੀਂ ਕਿਹੜੇ ਰੱਬ ਜਿਹੇ ਫਰਿਸ਼ਤੇ ਦੇ ਆਵਾਜ਼ ਵਧੀਆ ਤੇਰੀ ਪਸੰਦ ਆਵੇ ਤੇ ਤੈਨੂੰ ਜਿਹੜਾ ਫਰਸ਼ ਤੋਂ ਅਰਸ਼ ਤੇ ਲੈ ਜਾਏ, ਤਾਂ ਕੀ ਸੁਣਾਏਗਾ ਜਾਂਦੇ ਜਾਂਦੇ ਆ? ਤੇ ਅਪੀਲ ਜ਼ਰੂਰ ਲਾ ਦੀਂ ਆਪਣੀ ਆਵਾਜ਼ ਦੇ ਵਿੱਚ, ਜੇ ਕਿਸੇ ਨੇ ਤੈਨੂੰ ਮਿਲਣਾ ਹੋਵੇ ਜਾਂ ਕਿਸੇ ਨੇ ਤੇਰੇ ਨਾਲ ਰਾਬਤਾ ਬਣਾਉਣਾ ਹੋਵੇ ਤੇ ਆਪਣਾ ਨੰਬਰ ਵੀ ਦੱਸ ਦੀਂ, ਪਰ ਰੱਬ ਜਿਹੇ ਸਰੋਤਿਆਂ ਨੂੰ ਕੀ ਸੁਣਾਉਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਤਾਂ ਮੈਂ ਇਹੀ ਕਹਿਣਾ ਚਾਹੁੰਦਾ, ਜਿੰਨੇ ਲੋਕ ਮੇਰੀ ਵੀਡੀਓ ਦੇਖ ਰਹੇ ਆ ਦੇਸ਼ਾਂ ਵਿਦੇਸ਼ਾਂ ਵਿੱਚ, ਪੂਰੇ ਪੰਜਾਬ ਦੇ ਵਿੱਚ, ਮੈਂ ਕਿਉਂਕਿ ਇਹੀ ਅਪੀਲ ਕਰਦਾ, ਇਹੀ ਕਿੰਨਾ ਹੱਥ ਜੋੜ ਕੇ ਮੇਰੇ ਸਾਰਿਆਂ ਅੱਗੇ ਗੁਜ਼ਾਰਿਸ਼ ਹੈ, ਕਿਉਂਕਿ ਜਿਹੜੀ ਵੀਡੀਓ ਮੇਰਾ ਵੀਰ ਵੱਧ ਤੋਂ ਵੱਧ ਉਸ ਇਨਸਾਨਾਂ ਤੱਕ ਜਾਵੇ ਜਿਹੜੇ ਕਿ ਮੇਰੀ ਮਦਦ ਹੋ ਸਕੇ ਜਿੱਥੋਂ ਤੱਕ ਮੇਰਾ ਵੀਰ। ਔਰ ਮੈਂ ਸਾਰਿਆਂ ਦਾ ਕਰਜ਼ਦਾਰ ਹਾਂ ਔਰ ਕਰਜ਼ਦਾਰ ਰਵਾਂਗਾ।
ਕੀ ਸੁਣਾਓਗੇ?
ਮੈਂ ਕਿਵੇਂ ਭੁਲਾਵਾਂ ਪਿਆਰ ਤੇਰਾ, ਹੋ ਤੇਰੀ ਮਮਤਾ ਅਤੇ ਦੁਲਾਰ ਤੇਰਾ। ਖੁਦ ਚੱਲਦੀ ਰਹੀ ਤੱਤੀਆਂ ਹਵਾਵਾਂ, ਮੈਨੂੰ ਕਰਕੇ ਠੰਡੜੀ ਛਾਂ। ਹਰ ਜਨਮ ਦੇਣ ਨਹੀਂ ਦੇ ਸਕਦਾ ਮੈਂ ਤੇਰੇ ਅਹਿਸਾਨਾਂ ਦਾ ਮਾਣ।
ਬਹੁਤ ਬਹੁਤ ਧੰਨਵਾਦ ਜੀ। ਤਾਂ ਜ਼ਰੂਰ ਜੀ, ਇਹ ਦਰਦ ਭਰੀ ਦਾਸਤਾਨ ਹੈ ਅੰਮ੍ਰਿਤਸਰ ਦੇ ਨੇੜੇ ਦੇ ਜੰਡਿਆਲੇ ਦੇ ਰਹਿਣ ਵਾਲੇ ਲਵ ਜੰਡਿਆਲੇ ਦੀ। ਤਾਂ ਮਾਂ-ਬਾਪ ਦੀ ਤਸਵੀਰਾਂ ਹੱਥ ਦੇ ਵਿੱਚ ਨੇ, ਤਾਂ ਝੌਂਪੜੀ 'ਚ ਰਹਿੰਦਾ ਹੈ। ਤਾਂ ਮੌਤ ਤੋਂ ਬਾਅਦ ਜਿਹੜੇ ਨੇ ਲਵ ਜੰਡਿਆਲਾ ਪੂਰੀ ਤਰ੍ਹਾਂ ਟੁੱਟਿਆ ਹੋਇਆ ਹੈ ਤੇ ਹਾਰਿਆ ਹੋਇਆ ਹੈ। ਸਿਰਫ ਲੋੜ ਹੈ ਸਹਾਰੇ ਦੀ, ਕੋਈ ਇਹੋ ਜਿਹਾ ਸਹਾਰਾ ਮਿਲ ਜੇ ਜਿਹੜਾ ਲਵ ਜੰਡਿਆਲੇ ਦੀ ਆਵਾਜ਼ ਨੂੰ ਦੁਨੀਆ ਤਾਈਂ ਪਹੁੰਚਾ ਦੇ। ਤਾਂ ਰੱਬ ਜਿਹੇ ਸਰੋਤੇ ਨੇ ਜਿਹੜੇ ਸੁਣਦੇ ਨੇ ਹਮੇਸ਼ਾ ਹੀ, ਜਿਹੜੇ ਫਰਸ਼ ਤੋਂ ਅਰਸ਼ ਤੇ ਲੈ ਜਾਂਦੇ ਨੇ। ਬਹੁਤਿਆਂ ਦੀਆਂ ਵੀਡੀਓ ਅਸੀਂ ਐਵੇਂ ਵਾਇਰਲ ਕਰ ਦਿੰਦੇ ਹਾਂ, ਜਿਨ੍ਹਾਂ ਦੇ ਵਿੱਚ ਟੈਲੈਂਟ ਵੀ ਨਹੀਂ ਹੁੰਦਾ ਤੇ ਜਿਨ੍ਹਾਂ ਨੂੰ ਦਰਦ ਵੀ ਨਹੀਂ ਹੁੰਦਾ, ਪਰ ਲਵ ਦੇ ਵਿੱਚ ਟੈਲੈਂਟ ਜਾਂ ਆਵਾਜ਼ ਜਿਹੜੇ ਇਸ ਚੀਜ਼ ਨੂੰ ਸਹੀ ਤਰ੍ਹਾਂ ਜਾਣਦੇ ਨੇ, ਪਹਿਚਾਣਦੇ ਨੇ, ਉਹਨਾਂ ਨੂੰ ਪਸੰਦ ਆਉਂਦੀ ਹੈ। ਤਾਂ ਲਵ ਜੰਡਿਆਲੇ ਦਾ ਸਾਥ ਜ਼ਰੂਰ ਦਿਓ। ਤਾਂ ਲਵ ਜੰਡਿਆਲੇ ਦੇ ਹਾਲਾਤਾਂ ਵਾਸਤੇ ਤੁਹਾਡੀਆਂ ਅਰਦਾਸਾਂ ਤੇ ਤੁਹਾਡੀਆਂ ਅਸੀਸਾਂ ਦੀ ਲੋੜ ਹੈ। ਇਸੇ ਉਮੀਦ ਦੇ ਨਾਲ ਮੈਨੂੰ ਦਿਓ ਇਜਾਜ਼ਤ। ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਗਿੱਲ ਲਾਲੀ, ਅੰਮ੍ਰਿਤਸਰ।